ਮੈਂ ਸਰ ਫੋਰੈਸਟ ਗਾਰਡ ਇੱਥੇ ਮਨਵੀਰ ਸਿੰਘ, ਤੇ ਇਹ ਜਿਹੜੀ ਆ ਪੰਜ ਪਿੰਡਾਂ ਦੀ ਪੰਚਾਇਤ ਆ। ਟੋਟਲ ਇਹਦਾ ਰਕਬਾ ਅੱਠ ਸੌ ਗਿਆਰਾਂ ਏਕੜ ਆ। ਇੱਥੇ ਜੋ ਹੈ ਸਭ ਨੈਚੁਰਲ ਆ, ਕੋਈ ਇਹ 'ਚ ਆਰਟੀਫਿਸ਼ੀਅਲ ਨਹੀਂ ਆ। ਨੈਚੁਰਲ ਵਾਟਰ ਆ ਇੱਥੇ। ਬਾਰਿਸ਼ ਦਾ ਜਾਂ ਹੋਰ ਓਵਰਫਲੋ ਜੋ ਬਾਰਿਸ਼ ਦਾ ਪਿੰਡਾਂ ਤੋਂ ਹੁੰਦਾ, ਉਹ ਆ ਕੇ ਇੱਥੇ ਹੋ ਜਾਂਦਾ। ਇੱਥੇ ਮਾਈਗ੍ਰੇਟਿਡ ਬਰਡਸ ਆਉਂਦੇ ਆ। ਹਜੇ ਤੱਕ ਸਰ ਇਹਦੀ ਗਿਣਤੀ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਆ, ਤੇ ਪੰਛੀਆਂ ਦੀ ਗਿਣਤੀ ਉੱਦਾਂ ਪੰਦਰਾਂ ਹਜ਼ਾਰ ਪਲੱਸ ਹੋ ਜਾਂਦੀ ਆ, ਜੋ ਪਿਛਲੀ ਰਿਪੋਰਟ ਦੇ ਹਿਸਾਬ ਨਾਲ ਆ। ਤੇ ਟੋ ਕੋਈ ਸੌ ਪਲੱਸ ਸਪੀਸੀਜ਼ ਹੋ ਜਾਂਦੀਆਂ ਨੋਰਮਲ ਇੱਥੇ। ਇਹ ਤੋਂ ਵੱਧ ਹੀ ਸਪੀਸੀਜ਼ ਹੁਣ ਘੱਟ ਨਹੀਂ ਹੋਣਗੀਆਂ। ਕੁਝ ਪੰਛੀ ਇੱਥੇ ਰੁਕ ਜਾਂਦੇ ਆ, ਕੁਝ ਮਤਲਬ ਜਿੱਦਾਂ ਇੱਥੇ ਵਿਜ਼ਿਟ ਕਰਕੇ ਸ਼ਾਲਾ ਪੱਤਨ ਚੱਲ ਜਾਂਦੇ ਆ, ਕੁਝ ਉੱਥੇ ਮਰਾੜੇ ਪੱਤਨ ਤੇ ਚੱਲ ਜਾਂਦੇ ਆ। ਕਾਫੀ ਸਰ ਮਾਈਗ੍ਰੇਟਿਡ ਬਰਡਸ, ਜਿੱਦਾਂ ਸਪੋਟ ਬਿਲ ਡੱਕ, ਗਲੋਸਰੀ ਆਈਬੀਸ, ਹੋਰ ਜਿੱਦਾਂ ਸਾਰਸ ਕ੍ਰੇਨ ਇੱਥੇ ਪੇਅਰ ਆ, ਉਹ ਪੱਕਾ ਹੀ ਰਹਿਣ ਡਿਆ, ਦੋ ਪੇਅਰ ਹੋ ਗਏ ਆ। ਉਹ ਇੱਥੇ ਆਸਟ੍ਰੇਲੀਆ ਤੋਂ ਆਇਆ ਸੀ, ਉਹ ਇੱਥੇ ਹੀ ਰਹਿਣ ਲੱਗ ਪਿਆ। ਯਾਤਰੀ ਸਰ ਜਿੱਦਾਂ ਸਕੂਲ ਦੇ ਬੱਚੇ ਆਉਂਦੇ ਆ, ਆਪਣੇ ਕੋਲ ਕਮਿਊਨਿਟੀ ਹਾਲ ਆ, ਉੱਥੇ ਅਸੀਂ ਆਡੀਟੋਰੀਅਮ 'ਚ ਉਹਨਾਂ ਨੂੰ ਬਿਠਾ ਬਿਠਾ ਕੇ ਸਲਾਈਡ ਵਗੈਰਾ ਚਲਾ ਕੇ ਉਹਨਾਂ ਨੂੰ ਪੰਛੀਆਂ ਬਾਰੇ ਦੱਸੀਦਾ। ਅੰਦਰ ਸਾਡੇ ਕੋਲ ਉੱਥੇ ਲੱਗੇ ਆ ਪੰਛੀਆਂ ਦੀਆਂ ਫੋਟੋਆਂ, ਬੱਚੇ ਉਹ ਤੋਂ ਅਵੇਅਰ ਹੁੰਦੇ ਆ। ਫਿਰ ਉਹ ਕੰਟੀਨ ਵਗੈਰਾ, ਉੱਥੇ ਬਹਿ ਕੇ ਆਪਣਾ ਉਹ ਬ੍ਰੇਕਫਾਸਟ ਜਾਂ ਲੰਚ ਵਗੈਰਾ ਲੈ ਸਕਦੇ ਆ। ਤੇ ਕਈ ਵਾਰ ਅਸੀਂ ਅਵੇਅਰਨੈਸ ਪ੍ਰੋਗਰਾਮ ਕਰੀਦਾ, ਅਸੀਂ ਸਕੂਲਾਂ ਦੇ ਬੱਚਿਆਂ ਨੂੰ ਇਨਵਾਈਟ ਕਰੀਦਾ, ਫਿਰ ਅਸੀਂ ਉਹਨਾਂ ਨੂੰ ਬ੍ਰੇਕਫਾਸਟ ਵਗੈਰਾ ਪ੍ਰੋਵਾਈਡ ਕਰੀਦਾ। ਫਿਰ ਬੱਚਿਆਂ ਨੂੰ ਬਾਹਰ ਇੱਥੇ ਵਿਜ਼ਿਟ ਕਰਾਉਣ ਲਈ ਇੱਥੇ ਵਾਚ ਟਾਵਰ ਬਣਿਆ ਆ। ਵਾਚ ਟਾਵਰ ਤੇ ਬਿਠਾ ਕੇ ਅਸੀਂ ਉਹਨਾਂ ਨੂੰ ਦੂਰਬੀਨ ਵਗੈਰਾ ਦੇ ਕੇ ਵਾਇਸ ਵਨ ਵਨ ਬੱਚੇ ਨੂੰ, ਤੇ ਫਿਰ ਉਹ ਵਿਜ਼- ਮਤਲਬ ਵਧੀਆ ਵੇਖ। ਉਹਦੇ ਲਈ ਉਹੀ ਤੁਹਾਨੂੰ ਦੱਸਿਆ ਨਾ, ਉੱਥੇ ਅੰਦਰ ਹੀ ਪਹਿਲਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਪੰਛੀ ਜਿਹੜੇ ਮਾਈਗ੍ਰੇਟਿਡ ਆ, ਇਹਦਾ ਇਹ ਨਾਮ ਹੈ ਤੇ ਇਹ ਇਹਦੀ ਫੋਟੋ ਆ। ਫਿਰ ਉਹਨਾਂ ਨੂੰ ਇੱਥੇ ਆ ਕੇ ਮਤਲਬ ਫੀਲਡ ਵਿਜ਼ਿਟ ਕਰਾਇਆ ਜਾਂਦਾ ਹੈ। ਸਰ ਜ਼ਿਆਦਾ ਨੈਚੁਰਲ ਹੀ ਆ, ਫਿਸ਼ਿੰਗ ਵਗੈਰਾ ਇੱਥੇ ਪੰਛੀ ਖਾਂਦੇ ਆ। ਜਿਹੜੇ ਦੂਸਰੇ ਆ, ਉਹ ਪੰਛੀ ਇੱਦਾਂ ਹੈ ਕਿ ਮਾਰਨਿੰਗ ਚਲੇ ਜਾਂਦੇ ਆ, ਫੀਡ ਲੈ ਕੇ ਈਵਨਿੰਗ ਫੇਰ ਵਾਪਸ ਆ ਜਾਂਦੇ ਆ। ਇਹ ਸਰ ਜਿਹੜੇ ਪੰਛੀ ਹੈ ਜ਼ਿਆਦਾਤਰ ਮਾਈਗ੍ਰੇਟਿਡ ਆ। ਇਹਦੇ ਵਗੈਰਾ ਨਾ ਸਾਡੇ ਕੋਲ ਚੰਡੀਗੜ੍ਹ ਟੀਮ ਆਉਂਦੀ ਹੈ ਜਦੋਂ ਅਸੀਂ ਪੰਛੀਆਂ ਦੀ ਕਾਊਂਟਿੰਗ ਕਰੀਦਾ।
ਉਹ ਫਿਰ ਕਾਊਂਟ ਇਕੱਲੇ ਇਕੱਲੇ ਪੰਛੀ ਨੂੰ ਕਾਊਂਟ ਕਰਦੇ ਆ ਕਿ ਇਹ ਪੰਛੀ ਉਹ ਸਾਈਡ ਤੋਂ ਆਇਆ ਤੇ ਇੰਨੇ ਪੰਛੀ ਹੋ ਗਏ ਆ। ਇਹਦੇ ਵਗੈਰਾ ਤਿੰਨ ਚਾਰ ਉਹਦੇ ਸਰਵੇ ਹੁੰਦੇ ਆ, ਫਿਰ ਉਹ ਸਟੇ ਕਰਦੇ ਆ ਤੇ ਤਕਰੀਬਨ ਸਾਰੇ ਪੰਛੀ ਸਰ ਇੱਥੇ ਆ ਕੇ ਜ਼ਿਆਦਾ ਇੱਥੇ ਹੀ ਰੁਕਦੇ ਆ। ਛਾਲਾ ਪੱਤਨ ਥੋੜੇ ਇੱਥੋਂ ਕੁਝ ਛਾਲਾ ਪੱਤਨ ਚੱਲ ਜਾਂਦੇ, ਕੁਝ ਉੱਥੇ ਚੱਲ ਜਾਂਦੇ ਆ। ਜੀ ਸਰ, ਇਦਾਂ ਦਾ ਇੱਕ ਸਾਰਸ ਕਰੇਨ ਦਾ ਪੇਅਰ ਆ, ਉਹ ਕਾਫੀ ਚਾਰ ਪੰਜ ਸਾਲਾਂ ਤੋਂ ਉੱਥੇ ਰਹਿ ਰਿਹਾ। ਉਹ ਆਸਟ੍ਰੇਲੀਆ ਤੋਂ ਆਇਆ ਸੀ, ਹੁਣ ਇੱਥੇ ਸਟੇ ਕਰਨ ਡਿਆ ਆ। ਹੁਣ ਉਹਦੀ ਅੱਗੇ ਫੈਮਿਲੀ ਵੀ ਵੱਧ ਗਈ ਆ ਤੇ ਉਹ ਦੋ ਪੇਅਰ ਹੋ ਗਿਆ, ਮਤਲਬ ਟੋਟਲ ਚਾਰ ਹੋ ਗਏ ਆ ਸਾਰਸ ਕਰੇਨ ਦੇ। ਤੇ ਉਹ ਜ਼ਿਆਦਾਤਰ ਇੱਥੇ ਡਾਲੇ ਵਾਲੇ ਤਲਾਅ 'ਚ ਹੀ ਹੁੰਦਾ ਆ, ਕਈ ਵਾਰ ਇੱਥੋਂ ਛਾਲਾ ਪੱਤਨ ਵੀ ਚੱਲ ਜਾਂਦਾ। ਯਾਤਰੀ ਸਰ ਆਉਂਦੇ ਆ, ਉਹਨਾਂ ਨੂੰ ਮੇਨ ਇਹੀ ਮੈਸੇਜ ਆ ਕਿ ਆ ਕੇ ਇੱਥੇ ਮਤਲਬ ਪਲਾਸਟਿਕ ਦਾ ਯੂਸ ਨਾ ਕਰਨ, ਕਿਉਂਕਿ ਇਹ ਨੈਚੁਰਲ ਆ ਸੋਰਸ ਤੇ ਪੰਛੀਆਂ ਨੂੰ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ, ਜਿੱਦਾਂ ਪੈਕਟ ਜਾਂ ਬੋਤਲ ਪਾਣੀ 'ਚ ਸੁੱਟ ਦਿੰਦੇ ਆ। ਬਾਕੀ ਬਹੁਤ ਵਧੀਆ, ਜਿੰਨੇ ਵੀ ਆਉਂਦੇ ਕੋਆਪਰੇਟ ਕਰਦੇ ਆ। ਬਸ ਇੱਕ ਇਹੀ ਮੈਸੇਜ ਆ ਕਿ ਆ ਕੇ ਇੱਥੇ ਕੋਸ਼ਿਸ਼ ਕਰਨ ਕਿ ਇੱਥੇ ਉਹ ਨਾ ਗੰਦਗੀ ਨਾ ਕਰਨ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਭੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.